ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ ਵਾ, ਤਿੰਨ ਦੋ ਸੂਈਆਂ ਤੇ ਦੋ ਗੱਭਣਾਂ।
ਦੋ ਸੂਈਆਂ, ਦੋ ਗੱਭਣਾਂ।
ਤਿੰਨ ਤੁਸੀਂ ਸਾਹਮਣੇ ਦੇਖ ਸਕਦੇ ਜੀ ਤੇ ਇੱਕ ਹੱਲੇ ਆਉਂਦੀ ਆ, ਉਹ ਤੁਹਾਨੂੰ ਐਂਡ ਤੇ ਦਿਖਾਵਾਂਗੇ। ਤੇ ਬਾਕੀ ਚੰਗੇ ਰਿਕਾਰਡ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਵੀਡੀਓ ਪੂਰੀ ਜ਼ਰੂਰ ਵੇਖਿਓ, ਚੰਗੀਆਂ ਸੋਹਣੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸਭ ਪਰਿਵਾਰ ਠੀਕ ਠਾਕ ਆ?
ਸਭ ਵਧੀਆ ਜੀ।
ਚਲੋ, ਤੁਹਾਡੇ ਚੈਨਲ ਰਾਹੀਂ ਮੈਂ ਸਾਰੀ ਸੰਗਤ ਨੂੰ ਸੀਸ ਝੁਕਾ ਕੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਸ ਕਰਦਾ ਵਾਂ ਵੀ ਦੇਸ਼ ਵਿਦੇਸ਼ 'ਚ ਜਿੱਥੇ ਵੀ ਸਾਡੇ ਵੀਰ ਭਰਾ ਵਸਦੇ ਨੇ, ਖੁਸ਼ ਰਹਿਣ, ਤੰਦਰੁਸਤੀ ਮਾਲਕ ਸੱਚੇ ਪਾਤਸ਼ਾਹ ਉਹਨਾਂ ਨੂੰ ਬਖਸ਼ੇ ਤੇ ਬੁਲੰਦੀਆਂ ਦੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਹਰ ਇੱਕ ਪ੍ਰਾਣੀ ਨੂੰ ਖੜੇ। ਮਹਾਰਾਜ ਕਹਿੰਦੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਦਾ ਵਾਂ, ਉਹਦੇ ਪੈਰਾਂ ਪਿੱਛੇ ਆਪਾਂ ਲੋਕਾਂ ਦੇ ਪੈਰਾਂ ਪਿੱਛੇ ਸਾਡਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਭਲਾ ਕਰੇਗਾ।
ਠੀਕ ਹੈ ਜੀ। ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ ਆ ਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਪਹਿਲੇ ਨੰਬਰ ਵਾਲੀ ਤੋਂ ਹੀ ਕਰੀਏ ਸ਼ੁਰੂ।
ਹਾਂਜੀ, ਇੱਥੋਂ ਕਰ ਲੈਂਦੇ ਆ ਜੀ। ਗੱਲ ਇਹ ਆ ਹਰਪ੍ਰੀਤ,
ਇਹਨੇ ਗਾਂ ਦਾ ਵੀ ਸ਼ੌਂਕ ਪੂਰਾ ਕਰ ਦੇਣਾ ਤੇ ਘੋੜੀ ਦਾ ਵੀ ਸ਼ੌਂਕ ਪੂਰਾ ਕਰ ਦੇਣਾ।
ਘੋੜੀ ਦਾ ਵੀ ਸ਼ੌਂਕ ਪੂਰਾ ਕਰ ਦਿੰਦੇ ਆ।
ਠੀਕ ਹੈ।
ਅਰੇ ਗੱਲ ਇਸ ਤਰ੍ਹਾਂ ਵਾ ਵੀ ਗਾਂ ਤੇ ਪੂਰਾ ਮਨ ਨੱਬੇ ਪਰਸੈਂਟ ਕਹਿ ਲਈਏ, ਦੋ ਪਰਸੈਂਟ ਵੀ ਘਰ ਵਾਸਤੇ ਗਾਂ ਲਿਆਂਦੀ ਸੀ।
ਹਾਂਜੀ। ਠੀਕ ਹੈ।
ਤੇ ਇੱਥੇ ਵੀਰ ਕੱਲ ਪਰਸੋਂ ਦੋ ਤਿੰਨ ਆਏ, ਜਾਂਦੇ ਯਾਰ ਗਾਂ ਦੇ ਦਿਓ ਸਾਨੂੰ।
ਹਾਂਜੀ ਹਾਂਜੀ।
ਮੈਂ ਕਿਹਾ ਫਿਰ ਗਾਂ ਜੇ ਦੇਣੀ ਆ ਤੇ ਇਸ ਤਰ੍ਹਾਂ ਨਹੀਂ, ਫਿਰ ਸਾਰਿਆਂ ਨੂੰ ਪਤਾ ਲੱਗੇ ਵੀ ਵੱਛੀ ਹੈਗੀ ਆ, ਹਨਾ।
ਠੀਕ ਹੈ।
ਤੇ ਚਲੋ ਜਿਹੜਾ ਪੈਸੇ ਦੇ ਕੇ ਖੜੇਗਾ, ਕਿਉਂਕਿ ਪੈਸਿਆਂ ਨਾਲ ਲਈ ਆ, ਤੇ ਜਿਹੜਾ ਪੈਸੇ ਦੇਗਾ ਉਹਨੂੰ ਗਾਂ ਦੇ ਦਿਆਂਗੇ।
ਹਾਂਜੀ ਹਾਂਜੀ। ਬਾਕੀ ਚੀਜ਼ ਚੀਜ਼ ਦਾ ਹੀ ਮੁੱਲ ਪੈਣਾ ਵਾ।
ਚੀਜ਼ ਭਾਜੀ ਵੇਖ ਲਓ ਵੀ ਮੇਰਾ ਛੇ ਫੁੱਟ ਤੇ ਆ ਛੇ ਫੁੱਟ, ਸੌਰੀ, ਪੰਜ ਫੁੱਟ ਤੇ ਗਿਆਰਾਂ ਕੁ ਇੰਚ ਕੱਦ ਆ, ਛੇ ਫੁੱਟ ਤੇ ਮੈਂ ਲਾਗੇ ਆ।
ਉਹ ਆਹੋ, ਲਗਭਗ ਹੋ ਗਿਆ ਇਹ।
ਤੇ ਆਹ ਵੇਖ ਲਓ ਵੀ ਛੇ ਫੁੱਟ ਗਾਂ ਆ, ਤੇ ਇਹ ਨਹੀਂ ਵੀ ਖੜੀ ਲੱਤ ਦੀ ਆ।
ਪੂਰੇ ਮੋਢੇ ਤੇ ਆਉਂਦੀ ਆ ਜਿਹੜੀ ਹਨ। ਹਾਂਜੀ ਹਾਂਜੀ।
ਚਾਲੀ ਲੀਟਰ ਦਾ ਇਹਦਾ ਪਿਛਲੇ ਸੂਏ ਦਾ ਰਿਕਾਰਡ ਆ, ਦੂਜੇ ਸੂਏ ਗਾਂ ਨੇ ਸੂਣਾ ਆ।
ਅੱਛਾ।
ਇਸ ਕਰਕੇ ਆ ਵੀ ਬੜੀ ਸ਼ਰਤ ਨਾਲ ਘਰ ਵਾਸਤੇ ਲਈ। ਤੇ ਮੈਂ ਖੋਲਦਾ ਵੈੜ ਨੂੰ, ਬੁੱਥੀ ਬਾਥੀ ਵੈੜ ਦੀ ਵੇਖੋ ਵੀ ਕਹਿੰਦੀ ਕੀ ਹੈ ਵੈੜ।
ਅੱਛਾ। ਠੀਕ, ਤੋਰੋ ਹਾਂ ਇੱਕ ਵਾਰੀ। ਬਾਕੀ ਪੂਰੀ ਬਰੀਡ ਦੀ ਆ, ਇਹਦਾ ਸਾਰਾ ਰਿਕਾਰਡ ਵੀ ਤੁਹਾਨੂੰ ਵੀਰ ਜੀ ਹੁਣਾਂ ਤੋਂ ਮਿਲ ਜੂਗਾ। ਭਾਜੀ ਹੁਣਾਂ ਨੇ ਦੂਜਿਆਂ ਨੇ ਲਿਖਿਆ ਹੁੰਦਾ ਵੀ ਕਿਹੜੇ ਟੀਕੇ ਦੀ ਆਪ ਆ, ਕਿਹੜਾ ਟੀਕਾ ਗਾੜੀ ਲੱਗਾ ਵਾ।
ਸਾਰਾ ਕੁਝ ਮਿਲ ਜਾਏਗਾ ਵੀਰੇ। ਮੂੰਹ ਵੇਖੋ ਵੈੜ ਦਾ, ਵੇਖੋ ਘੋੜੀ।
ਆਹ ਦੇਖ ਸਕਦੇ ਜੀ,
ਆ ਜਾ ਪੁੱਤ ਓਏ, ਆ ਜਾ।
ਪੂਰੀ ਖੂਬਸੂਰਤ ਆ। ਬਾਕੀ ਚੰਗੇ ਕੱਦ ਕਾਠ ਦੀ ਆ।
ਬਾਕੀ ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸੋਹਣੀਆਂ ਵੈੜਾਂ ਰੱਖਣ ਦੇ, ਸ਼ੌਕੀਨ ਵੀ ਰਾਸਤੇ ਆ ਕਿਸੇ ਸ਼ੌਕੀਨ।
ਆ ਸ਼ੌਕੀਨ ਬੰਦੇ ਨੇ ਲੈਣੀ ਹੈ ਇਹ।
ਹਾਂ, ਦੇਖ ਸਕਦੇ ਜੀ, ਪੂਰੀ ਰਾਜੀ ਰੂਜੀ ਆ। ਇਹ ਘਰ ਚ ਲਈ ਕਿ ਫਾਰਮ ਚ?
ਇਹ ਫਾਰਮ ਚ ਲਈ ਜੀ।
ਬਾਕੀ ਫਾਰਮ 'ਚ ਏਡੀਆਂ ਵੈੜਾਂ ਤਿਆਰ ਹੁੰਦੀਆਂ ਵਾ, ਘਰਾਂ 'ਚ ਏਡੀਆਂ ਵੈੜਾਂ ਜਿਹੜੀਆਂ ਸੌਖੀਆਂ ਨਹੀਂ ਤਿਆਰ ਹੁੰਦੀਆਂ।
ਇਹ ਨਾ ਹਰਪ੍ਰੀਤ ਡਰਾਈ ਕਰਨ ਡਏ ਆ, ਚੱਲ ਇੱਥੇ ਬੰਦਾ ਡਰਾਈ ਕਰਨ ਡਏ ਆ ਤੇ ਬੜੀ ਔਖੀ ਡਰਾਈ ਹੋਣ ਡਈ ਆ।
ਹਾਂਜੀ। ਅੱਛਾ, ਜੇ ਦੁੱਧ ਦਿੰਦੀ ਆ ਇਹ।
ਦੁੱਧ ਦਿੰਦੀ ਆ ਤੇ ਹੁਣ ਮਹਾਂ ਡਏ ਆ। ਤੇ ਕੱਲ ਮੈਂ ਡਾਕਟਰ ਸਾਹਿਬ ਨੂੰ ਕਿਹਾ ਸੀ, ਮੈਂ ਵੀ ਟੂਬਾਂ ਚਾੜ ਦੋ।
ਹਾਂਜੀ ਹਾਂਜੀ ਹਾਂਜੀ।
ਉਹ ਆਂਦਾ ਸੀ ਟੂਬ ਇਸ ਤਰ੍ਹਾਂ ਨਹੀਂ ਕਿ ਚੜੀ ਦੀ, ਮਤਲਬ ਵੀ ਜਦੋਂ ਦੁੱਧ ਸੁੱਕ ਜਾਏਗਾ ਨਾ, ਜੇ ਦੁੱਧ ਦੇ ਉੱਤੇ ਟੂਬ ਚਾੜ ਛੜੀਏ ਤੇ ਫਿਰ ਇਹ ਥੋੜ੍ਹਾ ਜਿਹਾ ਖਰਾਬੀ ਪੈਂਦੀ ਆ।
ਠੀਕ ਆ।
ਹੁਣ ਅਸੀਂ ਇਹਨੂੰ ਫਿਰ ਆਂਦਾ ਡੰਗ ਭੰਨੋ ਪਹਿਲਾਂ।
ਹਾਂਜੀ ਹਾਂਜੀ
ਪਹਿਲਾਂ ਅਸੀਂ ਅੱਠੀ ਪੈਰੀ ਕੀਤਾ ਵਾ, ਫਿਰ ਅਸੀਂ ਇੱਕ ਦਿਨ ਛੱਡ ਕੇ ਹੁਣ ਕੱਲ੍ਹ ਦੀ ਚੋਈ ਆ।
ਹਾਂਜੀ।
ਉਹ ਆਂਦਾ ਇਸ ਤਰ੍ਹਾਂ ਕਰਕੇ ਤੈਨੂੰ ਬੰਦ ਕਰ ਦਿਓ, ਵੰਡ ਬੰਦ ਕਰ ਦਿੱਤਾ ਵਾ ਤੇ ਡਰਾਈ ਮਤਲਬ ਹੁਣ ਕਰ ਦੇਣ ਲੱਗੇ ਆ।
ਅੱਛਾ। ਠੀਕ ਆ। ਅੱਛਾ, ਅੱਠਵੇਂ ਮਹੀਨੇ 'ਚ ਆ, ਅਜੇ ਦੋ ਮਹੀਨੇ ਲੈ ਜਾਊਗੀ।
ਅੱਠਵੇਂ ਮਹੀਨੇ 'ਚ ਗਾਂ ਆ। ਹਾਂਜੀ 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 ਮਹੀਨਾ ਮਤਲਬ ਵੀ ਪਹਿਲਾਂ ਸਗੋਂ ਚਾਹੀਦੀ ਸੀ ਛੱਡਣੀ, ਦੋ ਮਹੀਨੇ ਛੱਡਣੀ ਚਾਹੀਦੀ, ਘੱਟ ਛੁੱਟੀ ਥੋੜ੍ਹੀ ਜਿਹੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਆ ਵੀ ਅਜੇ ਸਮਾਂ ਉਤਰਾ ਵਾਹ ਵਾਹ ਵਾ, ਅੱਠਵਾਂ ਮਹੀਨਾ ਚੱਲਣ ਡਿਆ ਵਾ, ਅੱਠਵਾਂ ਲੰਘ ਨਹੀਂ ਗਾ ਗਿਆ।
ਹਾਂਜੀ ਹਾਂਜੀ। ਠੀਕ ਆ।
ਇਹ ਸੱਤਾਂ ਕੁ ਸਵਾ ਸੱਤਾਂ ਮਹੀਨੇ ਦੀ ਗੱਭਣ, ਸਾਢੇ ਸੱਤਾਂ ਦੀ ਲਾ ਲਓ।
ਠੀਕ ਆ।
ਬਾਕੀ ਡੇਟ ਲਿਖੀ ਆ ਪ੍ਰੋਪਰ, ਉਹ ਕੋ ਮੰਗਣਗੇ ਤੇ ਕਾਪੀ ਕੱਢ ਕੇ ਦੱਸ ਦਿਆਂਗੇ।
ਅੱਛਾ, ਸਾਰਾ ਕੁਝ ਠੀਕ ਆ। ਤੇ ਹੁਣ ਜੇ ਦੁੱਧ ਹੁਣ ਮਤਲਬ ਕਿ ਨਾ ਮਾਤਰ ਹੀ ਹੈਗੇ, ਥਣ ਪਾਸ ਕਰਾ ਦੂਗੀ।
ਹਾਂਜੀ ਹਾਂਜੀ। ਹਾਂ, ਨਾ ਮਾਤਰ ਦੁੱਧ ਥਣ ਪਾਸ ਕਰਾਏਗੀ, ਕੋਈ ਗੱਲ ਨਹੀਂ।
ਠੀਕ, ਥਣ ਪਾਸ ਕਰਾ ਦੂਗੀ।
ਅਜੇ ਦੁੱਧ ਹੀ ਆਊਗਾ ਥਣਾਂ ਚੋਂ, ਜੇ ਕਹੀਏ ਵੀ ਆਪਾਂ ਉਹ ਚੀਪਾ ਆਏਗਾ, ਉਹ ਨਹੀਂ ਆਏਗਾ।
ਅੱਛਾ ਅੱਛਾ।
ਅਜੇ ਹੁਣ ਜੇ ਅੱਜ ਜੀ ਵਿਕਦੀ ਆ, ਕੱਲ੍ਹ ਵਿਕਦੀ, ਤੇ ਅਜੇ ਦੁੱਧ ਨਾਲ ਹੀ ਪਾਸ ਹੋਏਗੀ।
ਠੀਕ ਆ।
ਹਾਂਜੀ,
ਬਾਕੀ ਇਹ ਕਿ ਤਰੀਕਾ ਤਰੂਕਾ ਇਹਦੀਆਂ ਸਾਰੀਆਂ ਲਿਖੀਆਂ ਵਾ।
ਸਾਰਾ ਕੁਝ ਹੈਗਾ ਜੀ। ਉਹ ਭਤੀਜਾ ਮੇਰਾ ਸ਼ਹਿਰ ਨੂੰ ਗਿਆ ਜਰਾ ਕੁ, ਉਹਨੂੰ ਉਤਰਾ ਹੀ ਚੇਤਾ ਵਾ, ਪਰ ਫੇਰ ਵੀ ਮੈਂ ਲਿਖ ਲਿਆ ਸੀ, ਮੈਂ ਲਿਖ ਜਿਹੜਾ ਫਿਰ ਚੇਤਾ ਭੁੱਲ ਜਾਂਦਾ।
ਤੇ ਅੱਛਾ। ਠੀਕ ਆ। ਤੇ
ਤੇ ਇਹ ਇਹਦਾ ਵੀ ਪਤਾ ਵੀ ਇਹ ਕਿਹਦੀ ਆ, ਇਹਦਾ ਟੀਕਾ ਕਿਹੜਾ, ਉਹਨੂੰ ਸਾਰੀ ਪਤਾ ਵਾ, ਮੈਨੂੰ ਚੇਤਾ ਭੁੱਲ ਜਾਂਦਾ।
ਸਾਰਾ ਕੁਝ ਪਤਾ ਹੀ ਆ ਹਨਾ, ਉਹ ਫੋਨ ਤੇ ਕੋਈ ਪੁੱਛ ਲੇ।
ਹਾਂਜੀ ਹਾਂਜੀ।
ਤੇ ਐਰਕੀ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਅਸੀਂ ਚਾਲੀ ਪਲੱਸ ਕਰਕੇ ਦਵਾਂਗੇ।
ਅੱਛਾ, ਚਾਲੀ ਪਲੱਸ।
ਚਾਲੀ ਤੋਂ ਉਹਨਾਂ ਚੋਇਆ ਤੇ ਅਸੀਂ ਚਾਲੀ ਪਲੱਸ ਕਰਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੇ ਮੁੱਲ ਫਿਰ ਇਹਦਾ?
ਮੁੱਲ ਤਾਂ ਫੋਨ ਤੇ ਕਰਾਂਗੇ।
ਇਹਦਾ ਮੁੱਲ ਫੋਨ ਤੇ ਹੀ ਕਰਨਾ। ਬਾਕੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ, ਡਰਾਈ ਕਰਨ ਦੇ ਹਲੇ। ਤੇ ਆ ਥਾਣੇ ਦੇ ਲਾਗੇ ਤੋਂ ਦੇਖ ਸਕਦੇ ਆ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਬਾਕੀ ਪੂਰੀ ਖੂਬਸੂਰਤ ਵੈੜ ਆ ਜਿਹੜੀ। ਹੁਣ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਦਿਖਾਉਣੀ ਆ, ਸੂਈ ਸਵਾਈ ਤੁਹਾਨੂੰ ਦਿਖਾਉਣੀ ਆ, ਤਾਜੀ ਸੂਈ ਆ। ਬਾਕੀ ਹਵਾਨੇ ਤੇ ਆਪਾਂ ਭਲਾ ਭੁਲਾ ਜੇ ਦੇਖ ਸਕਦੇ ਹਾਂ ਕਿ ਜੇ ਹੈਗੀਆਂ ਵਾ। ਕਿੰਨਵਾਂ ਸੂਆ ਜੇ ਇਹਦਾ?
ਹਰਪ੍ਰੀਤ ਚੌਗੀ ਵੱਛੀ ਆ, ਪਹਿਲਾ ਸੂਆ ਆ, ਸੂਈ ਨੂੰ ਇਹਨੂੰ ਤਿੰਨ ਦਿਨ ਹੋ ਗਏ ਆ।
ਅੱਛਾ ਜੀ। ਠੀਕ ਆ। ਠੀਕ ਆ।
ਤੇ ਇਹ ਅਜੇ ਥੋੜੀ ਜਿਹੀ ਨਾ ਔਲ ਕਰਦੀ ਸੀ ਮਾੜੀ ਜੀ।
ਅੱਛਾ।
ਵੇਖੋ ਕਈ ਬੰਦੇ ਨਹੀਂ ਗੇ ਦੱਸਦੇ, ਮੈਂ ਪਹਿਲਾਂ ਦੱਸ ਦਿੰਦਾ ਵੀ ਅਜੇ ਔਲ ਕਰਦੀ ਆ।
ਹਾਂਜੀ ਹਾਂਜੀ। ਠੀਕ ਆ।
ਪਹਿਲੇ ਦਿਨ ਵੱਧ ਕੀਤੀ, ਦੂਜੇ ਦਿਨ ਘੱਟ, ਤੇ ਅੱਜ ਇਹਨੇ ਨਾ ਮਾਤਰ ਜਾਈ ਇਹਨੇ ਕੀਤਾ ਵਾ।
ਠੀਕ ਆ।
ਸਵੇਰ ਤੱਕ ਦੋ ਚਵਾਈਆਂ ਹੋਰ ਹੋਏਗੀ, ਵੱਛੀ ਸਾਫ਼ ਹੋ ਜਾਏਗੀ, ਕਿਉਂਕਿ ਅਜੇ ਭਲ ਭੁਲ ਹੈਗੀ ਸੀ।
ਭਲਾ ਕਾਫੀ ਪਈਆਂ ਨਾ,
ਅਸੀਂ ਫਿਰ ਇਹਦੀ ਬ੍ਰੇਕ ਨਹੀਂ ਲਾਈ ਦੁੱਧ ਦੀ, ਅਸੀਂ ਮਤਲਬ ਦੋਵੇਂ ਟਾਈਮ ਹੁਣੇ ਵੇਖਿਆ ਬਿਲਕੁਲ ਐ ਬਹਾਨਾ ਆਉਂ ਆ।
ਸਾਫ਼ ਕੀਤੀ ਆ।
ਅਸੀਂ ਸਵੇਰੇ ਮੈਂ ਲੇਟ ਹੀ ਚੋਈ, ਸੱਤ ਕੁ ਵਜੇ ਨਾਲ ਵੈੜ ਚੋਈ, ਸਾਢੇ ਸੱਤ ਵਜੇ ਨਾਲ, ਤੇ ਕਿਉਂਕਿ ਇਹ ਮੈਂ ਫਿਰ ਉਹਦੇ ਨਾਲ ਉਹਨੂੰ ਮੈਨੂੰ ਚੋਣੀ ਪੈਂਦੀ ਹੈ ਬੰਦੇ ਦੇ।
ਹਾਂਜੀ। ਠੀਕ ਆ।
ਤੇ ਇਹ ਹੈਗਾ ਵਾ ਵੀ ਕੱਲ ਤੱਕ ਜਦੋਂ ਵੱਛੀ ਜਾਵੇਗੀ ਤੇ ਬਿਨਾਂ ਰੱਸੀ ਤੋਂ ਚਵਾ ਦਿਆਂਗੇ, ਬਿਨਾਂ ਰੱਸੀ ਤੋਂ ਚਵਾ ਦਾਂਗੇ, ਇੱਕ ਅੱਧੀ ਚਵਾਈ ਦੀ ਹੋਰ ਹੋਣ ਦੀ ਗੱਲ ਆ।
ਮਤਲਬ ਕਿ ਹਫਤੇ ਦੇ ਵਿੱਚ ਵਿੱਚ ਪੂਰੀ ਸੈੱਟ ਹੋ ਜਾਊਗੀ।
ਪਰ ਫਿਰ ਵੀ ਵੇਖੋ, ਕੋਈ ਹੁਣੇ ਮੇਰੇ ਨਾਲ ਫੋਨ ਤੇ ਸੌਦਾ ਕਰ ਲੇ ਤੇ ਮੈਂ ਝੂਠੇ ਪੈਣ ਵਾਲੀ ਗੱਲ ਨਹੀਂ ਆਪਾਂ ਕਰਨੀ, ਦੱਸਣਾ ਚਾਹੀਦਾ ਹਨਾ।
ਠੀਕ ਹੈ। ਹਾਂਜੀ ਹਾਂਜੀ। ਨਹੀਂ, ਇਹ ਤੇ ਚਲੋ ਚੀਜ਼ਾਂ ਸਾਰੀਆਂ ਦੱਸਣੀਆਂ ਜ਼ਰੂਰੀ ਹੈ।
ਉਹ ਪਤਾ ਹੀ ਹਰ ਬੰਦੇ ਨੂੰ ਪਤਾ ਵੀ ਪਹਿਲਾ ਸੂਆ ਡੰਗਰ ਆ, ਭਾਵੇਂ ਘਰ 'ਚ ਵੀ ਕਿਸੇ ਦੇ ਸੂੰਦਾ, ਜਿੱਥੇ ਮਰਜ਼ੀ ਹੁੰਦਾ, ਉੱਨੀ ਕਿ ਪਹਿਲੇ ਸੂਏ ਕਰਦਾ ਡੰਗਰ।
ਤੇ ਕਿੰਨਾ ਕੁ
ਉਹ ਦੁੱਧ ਵੀਹ ਲੀਟਰ ਦੀ ਅਸੀਂ ਗਰੰਟੀ ਦਾ, ਵੀਹ ਲੀਟਰ ਦੁੱਧ ਚਵਾਏਗੀ ਆ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਬਾਕੀ ਇਹ ਆ ਗਰੰਟੀ ਦੀ ਗੱਲ ਇਹ ਆ ਵੀ ਕਈ ਹੁਣ ਵੇਖੋ ਜਾ ਕੇ ਪੱਠੇ ਨਾ ਪਾਉਣ, ਵਾਂਡੀ ਨਾ ਪਾਉਣ, ਤੇ ਵੀਹ ਲੀਟਰ ਦੁੱਧ ਲੱਭਣਾ ਕਿੱਥੋਂ ਲੱਭਣਾ ਵਾ?
ਹਾਂਜੀ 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 ਹਾਂਜੀ।
ਦੁੱਧ ਪਾਏ ਦਾ, ਇਹਦੀ ਕਪੈਸਿਟੀ ਵੀਹ ਲੀਟਰ ਦੀ ਹੈਗੀ, ਅੰਦਾਜ਼ਾ ਵੀਹ ਲੀਟਰ ਦੁੱਧ ਪਾਏਗੀ।
ਪਾਏ ਦਾ ਆ। ਕਪੈਸਿਟੀ ਅੰਦਾਜ਼ਾ ਜਿਹੜਾ ਤੁਸੀਂ ਦੱਸਦੇ ਵੀ ਬਣਤਰ ਦੇ ਹਿਸਾਬ ਨਾਲ ਜਿਹੜਾ।
ਹੁਣ ਇਹਦਾ ਦਸ ਬਾਰਾਂ ਕਿਲੋ ਗੋਲਾ ਆ ਜਾ ਤੀਜੇ ਦਿਨ ਦਾ।
ਠੀਕ ਹੈ ਜੀ। ਤੋਰਦਾ ਹਾਂ ਇੱਕ ਵਾਰੀ ਨੂੰ। ਬਾਕੀ ਸੂਆ ਪਹਿਲਾਂ ਹੀ ਸੂਈ ਆ, ਤਾਜ਼ੀ ਸੂਈ ਹੈ।
ਪਹਿਲਾ ਸੂਆ ਚੌਕੀ, ਦੂਜਾ ਸੂਆ ਹੈਗਾ ਤਾਂ ਵੈੜ ਮੁਫਤ ਦੇ ਦਿਆਂਗੇ।
ਠੀਕ ਹੈ ਜੀ। ਹਵਾਨੇ ਤੇ ਭਲਾ ਭੁਲਾ ਆਪਾਂ ਦੇਖ ਸਕਦੇ ਚੰਗੀਆਂ ਇਹ ਹੈਗੀਆਂ ਵਾ, ਕਾਫੀ ਆ। ਤੇ ਹਵਾਨੇ ਦੇ ਨਾੜਾਂ ਜਿਹੜੀਆਂ ਆਪਾਂ ਬਰੀਕ ਬਰੀਕ ਦੇਖ ਸਕਦੇ ਹਾਂ, ਭਲਾਂ ਜਿਹਦਾ ਲੱਥ ਗਈਆਂ ਉਹ ਆਪਾਂ ਨੂੰ ਕਾਫੀ ਦਿਖੂਗੀਆਂ।
ਵਧੀਆ ਵਧੀਆ, ਕਿਰਪਾ ਜੀ। ਹਾਂਜੀ ਹਾਂਜੀ ਹੁਕਮ ਜੀ। ਹੈਲੋ, ਉਹ ਕਰਾਉਨੇ ਕਰਾਉਨੇ ਕਰਵਾ ਦਿੰਦੇ, ਕਰਵਾ ਦਿੰਦੇ, ਕੋਈ ਨਹੀਂ, ਕਰਵਾ ਦਿੰਦੇ ਵੀਰ, ਕਰਵਾ ਦਿੰਦੇ, ਕਰਵਾ ਦਿੰਦੇ।
ਬਾਕੀ ਬਹਿਣੀ ਵਾਲੇ ਪਾਸੇ ਤਾਂ ਵੀ ਦੇਖ ਸਕਦੇ ਜੇ। ਤੇ ਇਹਦਾ ਕੀ ਮੁੱਲ ਜੇ ਫਿਰ?
ਮੁੱਲ ਹਰਪ੍ਰੀਤ ਪਝੱਤਰ ਹਜ਼ਾਰ ਚ ਮਾਨਤਾਨ ਕਰਾਂਗੇ। ਹਾਂਜੀ, ਕਰ ਦਾਂਗੇ ਮਾਨਤਾਨ ਕੋਈ
ਅੱਛਾ, ਖੁੱਲ੍ਹਾ ਹੀ ਕਰ ਦੋਗੇ ਮਨ? ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਇਹ ਗੱਭਣ ਆ ਜਿਹੜੀ।
ਗੱਬਣ ਹੈ, ਗੱਬਣ ਆ ਹਰਪ੍ਰੀਤ, ਗਾਈ ਦੀ ਗਾਈ, ਮੱਝ ਦੀ ਮੱਝ ਆ।
ਠੀਕ ਆ।
ਪਹਿਲੇ ਫੋਨ ਤੇ ਗਾਂ ਵਿਕਣੀ ਆ।
ਠੀਕ ਆ।
ਇਹਦਾ ਇੰਨਾ ਗਾਂ ਦਾ ਠੰਡ ਪਣਾ ਆ ਵੀ ਕਵੇਂ ਤਾਂ ਹੁਣੇ ਧਾਰਾ ਮਾਰ ਦੇਣੀ ਆ, ਪਰ ਅਜੇ ਚੀਪਾ ਹੁੰਦਾ ਆ।
ਠੀਕ ਆ। ਠੀਕ ਆ।
ਗਾਂ ਦਿਨ ਜਿਹੜੀ ਆ ਇਹ ਪੰਦਰਾਂ ਲੈਂਦੀ ਆ, ਪਰ ਮੈਂ ਇਹਨਾਂ ਡੰਗਰ ਠੰਡਾ ਜਿਹੜਾ ਕਦੇ ਘੱਟ ਹੀ ਵੇਖਿਆ ਵਾ।
ਠੀਕ ਆ।
ਤੇ ਜੰਪ ਵਾਲ ਵੇਖੋ ਗਾਂ ਦਾ, ਤੀਹ ਲੀਟਰ ਦੁੱਧ ਗਾਂ ਨੇ ਪਾਉਣਾ ਆ।
ਤੇ ਦੁੱਧ ਕਿੰਨੇ ਕੁ? ਪੂਰੀ ਸਾਂਭੀ ਆ ਰੀਜਨ ਤੇ ਪੂਰੀ ਸਿੱਧੀ ਆ ਹਨਾ।
ਆਹ ਗਾਡਰ ਨੂੰ ਸਿੱਧੀ ਪੂਰੀ
ਇਹ ਗਰਮੀਆਂ 'ਚ ਚੋਣ ਵਾਲੀ ਗਾਂ ਵਾ ਹਨਾ।
ਗਰਮੀਆਂ 'ਚ ਰੱਖਣ ਲਈ ਗਾਂ ਵਾ।
ਕਿੰਨਾ ਕੁ ਚਵਾਈ ਜਾਊ ਦੁੱਧ?
ਦੁੱਧ ਭਾਈ ਤੀਹ ਲੀਟਰ ਪਾਵੇਗੀ ਇਹ।
ਅੱਛਾ, ਤੀਹ ਤੇ ਲੱਗ ਜਿਹੜਾ ਚਵਾਈ ਜਾਓਗੇ।
ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਇੱਥੇ ਮਤਲਬ ਵੀ ਵਿਕ ਜਾਣੀ ਆ, ਰਹਿਣੀ ਨਹੀਂ ਆ।
ਹਾਂਜੀ।
ਉੱਦਾਂ ਇਹੋ ਜਿਹੀ ਗਾਂ ਮੰਡੀ ਖੜ ਕੇ ਵੇਚੀਏ ਤੇ ਢੇਰ ਰੁਪਈਏ ਵਟੇ ਜਾਂਦੇ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ
ਬਾਕੀ ਬਸ ਮੰਡੀ ਵੀ ਆਉਣੀ ਵਾਲੀ ਆ ਹੁਣ, ਮੰਡੀ ਵਾਲਾ ਮਹੀਨਾ ਜਿਹੜਾ ਸ਼ੁਰੂ ਹੋ ਗਿਆ ਵਾ।
ਹਾਂਜੀ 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 ਹਾਂਜੀ। ਮੈਂ ਲਈਆਂ ਸੀ ਵੈੜਾਂ ਉੱਤੇ ਪੰਜ ਛੇ ਮੰਡੀ ਵਾਸਤੇ, ਤੇ ਭੈਣ ਭਰਾ ਪਿਆਰ ਕਰਦੇ ਨਹੀਂ, ਮਤਲਬ ਵੀ ਲਈਆਂ ਚੱਲ ਗਈਆਂ।
ਠੀਕ ਆ। ਠੀਕ ਹੈ।
ਜਗ੍ਹਾ ਹਰਪ੍ਰੀਤ ਤੈਨੂੰ ਖੁੱਲੀ ਕਰਤੀ ਹੁਣ ਫਿਰ ਨੂੰ।
ਠੀਕ ਹੈ, ਇੱਥੇ ਹੁਣ ਟੋਕਾ ਟੂਕਾ ਸਾਰਾ ਕੁਝ ਚੁੱਕਤਾ ਵੀਰ ਜੀ ਉਹਨਾਂ ਨੇ। ਬਾਕੀ ਚੰਗੇ ਕੱਦ ਕਾਠ ਦੀ ਆ ਇਹ ਵੀ, ਚੰਗੇ ਪਿੱਠ ਪੁੜੇ ਦੀ ਆ। ਸਾਂਭੀ ਸੁੰਭੀ ਰੀਝ ਨਾਲ ਪਿੱਛੋਂ ਕਿਸੇ ਚੰਗੇ ਘਰੋਂ ਆਈ ਆ।
ਪੂਰੀ ਜੰਮੀ ਪਲੀ ਵੈੜ।
ਥਣ ਵੀ ਦੇਖ ਸਕਦੇ ਤੇ ਲਾਗੇ ਤੋਂ ਹਵਾਨੇ ਤੇ ਵੀ ਨਾੜਾਂ ਚੰਗੀਆਂ। ਤੇ ਇਹਦਾ ਮੁੱਲ ਫਿਰ?
ਮੁੱਲ ਭਾਵੇਂ ਨੱਬੇ ਕਰਾ ਲਾ, ਪਚਾਨਵੇਂ ਕਰ ਲਾ, ਅੱਸੀ ਹਜ਼ਾਰ ਚ ਮਾਣ ਤਾਨ ਕਰਾਂਗੇ।
ਅੱਛਾ, ਚਲੋ ਵਿੱਚੋਂ ਛੋਟ ਛਾਟ ਹੋ ਜਾਊਗੀ, ਮਾਨਤਾਨ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ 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 ਕਰ ਦਾਂਗੇ, ਹੋ ਜਾਏਗਾ ਮਾਨਤਾਨ ਤਾਂ ਹੋਣਾ ਹੀ ਹੋਣਾ, ਕੋਈ ਨਹੀਂ।
ਠੀਕ ਹੈ ਜੀ।
ਸੌਦਾ ਵੇਖੋ ਕੀਤਿਆਂ ਹੁੰਦਾ ਭਾਜੀ।
ਹਾਂਜੀ ਹਾਂਜੀ,
ਤੇ ਹੁਣ ਦੋ ਕੁ ਮਿੰਟ ਤੁਸੀਂ ਰੁਕ ਜਾਓ, ਵੱਛੀ ਬਸ ਆ ਗਈ ਆ ਤੇ ਉਹ ਵੀ ਨਾਲ ਹੀ ਐਡ ਕਰ ਦਿਓ।
ਠੀਕ ਹੈ,
ਹੁਣ ਇੰਨੀ ਕਿ ਅੱਜ ਤੁਹਾਨੂੰ ਪਹਿਲੇ ਦਿਨ ਜਿਹੜੇ ਗਾੜਲੇ ਬੰਦੇ ਆ ਉਹਨਾਂ ਕੋਲੋਂ ਮੈਂ ਤੁਹਾਡੇ ਚੈਨਲ ਰਾਹੀਂ ਮਾਫੀ ਮੰਗਦਾ ਵੀ ਵੀਰੇ ਮੇਰੇ ਅੱਜ ਮੈਂ ਕਦੀ ਰੋਕਿਆ ਨਹੀਂ ਇਹਨਾਂ ਨੂੰ, ਅੱਜ ਮੈਂ ਵੀਹ ਮਿੰਟ ਇਹਨਾਂ ਦੇ ਲੈਣੇ ਜੇ।
ਠੀਕ
ਇਸ ਕਰਕੇ ਗਾੜਲਿਆਂ ਨੂੰ ਮੈਂ ਬੇਨਤੀ ਕਰਦਾ ਵੀ ਮਾਫੀ ਚਾਹੁੰਦਾ ਤੁਹਾਡੇ ਕੋਲੋਂ, ਇਹ ਵੀਹ ਮਿੰਟ ਤੁਹਾਡੇ ਕੋਲ ਲੇਟ ਆਉਣਗੇ।
ਠੀਕ ਠੀਕ ਹੈ ਜੀ। ਆ ਵੀ ਗਾਂ ਜਿਹੜੀ ਪਹੁੰਚ ਗਈ ਆ, ਸੂਈ ਸਵਾਈ ਆ ਜਿਹੜੀ।
ਦੋਂਦੀ ਸੂਈ ਸਵਾਈ ਦੋਂਦੀ ਬੈਠ ਜੇ।
ਅੱਛਾ, ਲਿਆ ਖੋਲੋ ਹਾਂ ਫਿਰ ਤੋਰ ਦਈਏ।
ਚੱਲ ਪੁਰਾਣੇ ਚੱਲ ਪੁਰਾਣੇ ਚੱਲ ਆਉਂਦੇ ਯਾਰ।
ਦੋ ਦੰਦ ਵੈੜ ਆ ਜਿਹੜੀ, ਸੂਈ ਸਵਾਈ ਆ, ਅਜੇ ਹੁਣੇ ਹੀ ਜਿਹੜੀ ਗੱਡੀ ਚ ਲੱਥੀ। ਬਾਕੀ ਕਾਫੀ ਖੂਬਸੂਰਤ ਆ। ਚੇ ਚਿਹਰਾ ਦਿਖਾ ਦਈਏ ਤਾਂ ਇੱਕ ਵਾਰੀ।
ਬਹੁਤ ਚੰਗੀ ਬਹੁਤ ਹੀ ਚੰਗੀ ਵੈੜ ਹੈ।
ਸ਼ਾਈਨ ਬੜੀ ਪਿਆਰੀ ਬੋਡੀ ਦੀ ਇਹਦੀ। ਬਾਕੀ ਆ ਵੱਛੀਆਂ ਵੱਛੀਆਂ ਵੀਰ ਜੀ ਹੁਣੀ ਦਏ ਪਾਲਣ ਆਪਣੀਆਂ ਘਰ ਦੀਆਂ ਤਿਆਰ ਕਰਨੇ, ਇਸ ਤਰ੍ਹਾਂ ਹੀ ਖੁੱਲੀਆਂ ਰਹਿੰਦੀਆਂ ਸਾਰਾ ਦਿਨ, ਜਿੱਥੇ ਮਰਜ਼ੀ ਬਹਿ ਜਾਂਦੀਆਂ। ਤੇ ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਚਾਰ ਪੰਜ ਦਿਨ ਹੋਏ ਜੇ।
ਅੱਛਾ, ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹਾਂਜੀ ਹਾਂਜੀ ਹਾਂਜੀ। ਦੁੱਧ ਇਹਦੇ ਥੱਲੇ ਭਾਜੀ ਪੱਕਾ ਜਿਹੜਾ ਵਾ ਡੱਬੇ ਮਾਰਵਾ ਪੰਦਰਾਂ ਕਿਲੋ ਦੁੱਧ ਦੇ ਥੱਲੇ ਤਿਆਰ।
ਤਿਆਰ ਬਿਲਕੁਲ।
ਹਾਂਜੀ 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 ਹਾਂਜੀ।
ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਚਵਾਈ ਜਾਏਗੀ ਦੁੱਧ ਦੇ ਵੀਹ ਕਿਲੋ।
ਅੱਛਾ, ਪਹਿਲੇ ਸੂਏ ਚਵਾ ਜਾਊਗੀ ਪਹਿਲੇ।
ਹਾਂਜੀ ਹਾਂਜੀ। ਕੋਈ ਸਾਂਭ ਸੂਮ ਕਰੇਗਾ ਤਾਂ ਵੀਹ ਕਿਲੋ ਦੁੱਧ ਦੇਗੀ, ਤੇ ਜੇ ਧੁੱਪੇ ਬੰਨ ਛੜੇਗਾ ਫਿਰ ਕੀ ਦੇਣਾ ਕਿਸੇ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਵੱਛੀ ਤੇ ਹਰਪ੍ਰੀਤ ਮੁੱਲ ਕੋਈ ਇਹਨਾਂ ਜਿਹੋ ਜਿਹਾ ਥਣ ਲੱਗਾ, ਜਿਹੋ ਜਿਹੀ ਵੱਛੀ ਦਾ ਬਾਡੀ ਸਟਰਕਚਰ ਹੈ, ਜਿੱਦਾਂ ਦੀ ਵਹਿੜ ਆ, ਲੱਖ ਮੁੱਲ ਕਰੀਏ ਤਾਂ ਉਹ ਵੀ ਘੱਟ ਆ, ਪਰ ਦੇ ਦੇਣੀ ਵਹਿੜ ਭਾਅ ਨਾ ਮਿਲੀ, ਭਾਅ ਨੇ ਦੇ ਦੇਣੀ ਆ।
ਹਾਂਜੀ ਹਾਂਜੀ। ਕਿੰਨੇ ਕੁ ਭਾਅ 'ਚ?
ਹਾਂ ਨਾ ਹੀ ਕਰ ਦੇਣੀ ਆ। ਮੁੱਲ ਤੇ ਪਝੱਤਰ ਕਰਦੇ ਆ, ਪੈਂਹਠ ਹਜ਼ਾਰ ਦੀ ਵਹਿੜ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾਟ ਵਿੱਚ ਹੋ ਜਾਊਗੀ।
ਹਾਂਜੀ ਹਾਂਜੀ ਹਾਂਜੀ। ਚਲੋ ਕਰ ਦਾਂਗੇ ਛੋਟ ਛੱਪਾ ਕੋਈ ਤਾਂ।
ਠੀਕ ਹੈ ਜੀ। ਥਣਾਂ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।